ਕੀ ਤੁਸੀਂ ਕਦੀ ਸੋਚਿਆ ਹੈ ਕਿ ਤੁਸੀਂ ਆਪਣੀ ਖੁਦ ਦੀ ਆਵਾਜ਼ ਸੁਣਨਾ ਕਿਉਂ ਪਸੰਦ ਨਹੀਂ ਕਰਦੇ, ਖਾਸ ਕਰਕੇ ਜਦ ਤੁਸੀਂ ਇਹਨੂੰ ਰਿਕਾਰਡ ਕਰਕੇ ਦੁਬਾਰਾ ਤੋਂ ਸੁਣ ਰਹੇ ਹੁੰਦੇ ਹੋ? ਦਰਅਸਲ ਇਸ ਦਾ ਇੱਕ ਬਹੁਤ ਹੀ ਇੰਟਰਸਟਿੰਗ ਰੀਜ਼ਨ। ਜਦੋਂ ਤੁਸੀਂ ਹੋਰ ਲੋਕਾਂ ਦੀ ਆਵਾਜ਼ ਸੁਣਦੇ ਹੋ ਤਾਂ ਤੁਸੀਂ ਉਹਨੂੰ ਖਾਸ ਕਰਕੇ ਵਾਯੂ ਚਲਨ ਜਾਂ ਫਿਰ ਏਅਰ ਕੰਡਕਸ਼ਨ ਦੇ ਰਾਹੀਂ ਸੁਣ ਰਹੇ ਹੁੰਦੇ ਹੋ। ਮਤਲਬ ਜਦੋਂ ਸਾਊਂਡ ਵੇਵਸ ਹਵਾ ਰਾਹੀਂ ਤੁਹਾਡੇ ਕੰਨ ਦੀ ਨਾਲੀ ਵਿੱਚ ਆਉਂਦੀਆਂ ਨੇ ਤਾਂ ਕੰਨ ਵਿੱਚ ਛੋਟੀ-ਛੋਟੀ ਹੱਡੀਆਂ ਉਹਨੂੰ ਐਂਪਲੀਫਾਈ ਕਰਦੀਆਂ ਨੇ, ਤੇ ਫਿਰ ਜਦ ਇਹ ਫਲੂਇਡ ਨਾਲ ਭਰੇ ਹੋਏ ਕੋਕਲੀਆ ਦੇ ਵਿੱਚ ਜਾਂਦੀ ਹੈ ਤਾਂ ਉੱਥੇ ਛੋਟੇ-ਛੋਟੇ ਹੇਅਰ ਸੈਲਸ ਤੁਹਾਡੇ ਬ੍ਰੇਨ ਨੂੰ ਨਰਵ ਸਿਗਨਲਸ ਭੇਜਦੇ ਨੇ, ਜਿਹਨੂੰ ਤੁਸੀਂ ਸਾਊਂਡ ਦੇ ਰੂਪ ਵਿੱਚ ਸਮਝਦੇ ਹੋ। ਪਰ ਫਰਕ ਇਹ ਹੈ ਕਿ ਜਦੋਂ ਤੁਸੀਂ ਖੁਦ ਦੀ ਆਵਾਜ਼ ਸੁਣਦੇ ਹੋ ਤਾਂ ਤੁਸੀਂ ਉਹਨੂੰ ਏਅਰ ਕੰਡਕਸ਼ਨ ਦੇ ਨਾਲ-ਨਾਲ ਬੋਨ ਕੰਡਕਸ਼ਨ ਦੇ ਨਾਲ ਵੀ ਸੁਣਦੇ ਹੋ। ਮਤਲਬ ਤੁਹਾਡੇ ਵੋਕਲ ਕਾਰਡ ਦੀ ਵਾਈਬ੍ਰੇਸ਼ਨ ਤੁਹਾਡੀ ਹੱਡੀਆਂ ਤੇ ਸਕਲ ਰਾਹੀਂ ਤੁਹਾਡੇ ਕੰਨਾਂ ਤੱਕ ਜਾਂਦੀ ਹੈ, ਜਿੱਥੇ ਤੁਹਾਡੇ ਕੋਕਲੀਆ ਵੀ ਹੁੰਦੇ। ਐਜ਼ ਅ ਰਿਜ਼ਲਟ ਬੋਨ ਜਦੋਂ ਲੋਅਰ ਫ੍ਰੀਕੁਐਂਸੀਜ਼ ਨੂੰ ਜ਼ਿਆਦਾ ਟਰਾਂਸਫਰ ਕਰਦੀਆਂ ਨੇ ਤਾਂ ਤੁਸੀਂ ਹੋਰਾਂ ਦੇ ਮੁਕਾਬਲੇ ਆਪਣੀ ਆਵਾਜ਼ ਨੂੰ ਥੋੜਾ ਜਿਹਾ ਡੀਪਰ ਸੁਣਦੇ ਹੋ। ਪਰ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਤੁਸੀਂ ਆਪਣੀ ਰਿਕਾਰਡਿੰਗ ਸੁਣਦੇ ਹੋ। ਇਹਦੇ ਵਿੱਚ ਬੋਨ ਕੰਡਕਸ਼ਨ ਦੀ ਥਾਂ ਤੇ ਸਿਰਫ ਏਅਰ ਕੰਡਕਸ਼ਨ ਹੋ ਰਹੀ, ਤੇ ਇਹਦੇ ਕਰਕੇ ਆਵਾਜ਼ ਥੋੜੀ ਡਿਫਰੈਂਟ ਲੱਗਦੀ ਹੈ ਤੇ ਅਜੀਬ ਵੀ।